ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Afiya collection ਤੇ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮਾਲੇਰਕੋਟਲਾ ਲੋਹਾ ਬਾਜ਼ਾਰ ਕੱਪੜਿਆਂ ਦੀ ਭਾਰੀ ਸੇਲ। ਆ ਦੁਪੱਟੇ ਆ ਜੀ ਡੇਢ ਸੌ ਦੇ ਦੋ, ਪ੍ਰਿੰਟ ਲੀਲਣ ਦੇ ਦੁਪੱਟੇ ਆ ਜੀ, ਡੇਢ ਸੌ ਦੇ ਦੋ ਦੁਪੱਟੇ ਆ। ਕਲਰ ਕਲਰ ਡਿਜ਼ਾਈਨ ਦੇਖ ਲਓ ਜੀ, ਸਾਰੇ ਮਿਲ ਜਾਣਗੇ। ਗਰਮੀਆਂ ਵਾਲੇ ਦੁਪੱਟੇ ਆ, ਡੇਢ ਸੌ ਦੇ ਦੋ, ਸਾਰੇ ਕਲਰ ਪਏ ਆ ਜੀ। ਆਹ ਦੁਪੱਟੇ ਆ ਜੀ, ਵਧੀਆ ਵਾਲੇ ਦੁਪੱਟੇ ਆ। ਸੌ ਰੁਪਏ ਵਾਲਾ ਦੁਪੱਟਾ ਵੀ ਮਿਲ ਜੂ, ਦੋ ਸੌ ਰੁਪਏ ਵਾਲਾ ਦੁਪੱਟਾ ਵੀ ਮਿਲ ਜੂ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕੱਟ ਪੀਸ, ਢਾਈ ਮੀਟਰ ਦਾ ਪੀਸ ਹੈ ਸੌ ਰੁਪਏ ਦਾ। ਆਹ ਕਾਟਨ ਦਾ ਕੱਪੜਾ ਜੀ, ਢਾਈ ਮੀਟਰ ਦਾ ਪੀਸ ਸੌ ਰੁਪਏ ਦਾ। ਦੋ ਪੀਸ ਮਿਲਾ ਲਓ, ਦੋ ਸੌ ਰੁਪਏ ਦਾ ਪੂਰਾ ਸੂਟ ਬਣ ਜਾਂਦਾ ਜੀ। ਢਾਈ ਮੀਟਰ, ਢਾਈ ਮੀਟਰ, ਪੰਜ ਮੀਟਰ ਦਾ ਪੂਰਾ ਸੂਟ ਬਣ ਜੂ। ਆਹ ਕਲਰ ਪਏ ਜੀ ਮਿਕਸ ਕਾਟਨ ਦੇ। ਆਹ ਮਿਕਸ ਕਾਟਨ ਦਾ ਪੀਸ ਹੈ ਜੀ, ਕਲਰ ਪੱਕੇ ਆ, ਢਾਈ ਮੀਟਰ ਦਾ ਪੀਸ ਹੈ ਸੌ ਰੁਪਏ ਦਾ। ਆਹ ਕਲਰ ਚਾਰਟ ਮਿਲ ਜਾਣਗੇ। ਆ ਦੇਖੋ ਜੀ, ਕੱਟ ਪੀਸ ਢਾਈ ਮੀਟਰ ਦਾ ਪੀਸ ਹੈ ਸੌ ਰੁਪਏ ਦਾ ਜੀ। ਆਹ ਸਾਰੇ ਰੰਗ ਪਏ ਆ ਜੀ। ਪਲੇਨ ਵੀ ਮਿਲ ਜਾਣਗੇ, ਪ੍ਰਿੰਟ ਵੀ ਮਿਲ ਜਾਣਗੇ। ਪਲੇਨ ਪੰਜਾਬੀ ਕਾਟਨ ਦਾ ਕੱਪੜਾ ਹੈ ਕੱਟ ਪੀਸਾਂ ਦੇ ਵਿੱਚ। ਆਹ ਸਾਰੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਦੋ ਸੌ ਰੁਪਏ ਦਾ ਸੂਟ ਹੈ ਜੀ, ਮਿਕਸ ਕਾਟਨ ਦਾ ਕੱਪੜਾ ਹੈ, ਪੰਜ ਮੀਟਰ ਦੋ ਸੌ ਰੁਪਏ ਦਾ ਸੂਟ ਹੈ ਜੀ। ਮਿਕਸ ਕਾਟਨ ਦਾ ਕੱਪੜਾ, ਰੇਸ਼ਮੀ ਕੱਪੜਾ ਜੀ, ਪੰਜ ਮੀਟਰ ਦੋ ਸੌ ਰੁਪਏ ਦਾ। ਪੱਕੇ ਰੰਗ ਨੇ, ਰੰਗ ਖਰਾਬ ਨਹੀਂ ਹੁੰਦੇ ਕੱਪੜੇ ਦੇ। ਪੰਜ ਮੀਟਰ ਦੋ ਸੌ ਰੁਪਏ ਦਾ ਜੀ। ਆਹ ਸਾਰੇ ਰੰਗ ਪਏ ਆ, ਦੇਖ ਲਓ ਜੀ। ਡਾਰਕ ਕਲਰ ਮਿਲ ਜਾਣਗੇ, ਲਾਈਟ ਕਲਰ ਮਿਲ ਜਾਣਗੇ। ਪੰਜ ਮੀਟਰ ਸਿਰਫ ਔਰ ਸਿਰਫ ਦੋ ਸੌ ਰੁਪਏ ਦਾ। ਆਹ ਕਲਰ ਪਏ ਆ ਜੀ, ਦੇਖ ਲਓ। ਆਹ ਕਲਰ ਨੇ ਜੀ, ਆਹ ਵਾਲੇ ਕਲਰ ਨੇ, ਆਹ ਵਾਲੇ ਕਲਰ ਹੈ ਜੀ, ਆਹ ਵਾਲੇ ਕਲਰ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਢਾਈ ਸੌ ਰੁਪਏ ਪ੍ਰਿੰਟ ਰਿਓਨ ਦਾ ਸੂਟ ਹੈ ਜੀ, ਢਾਈ ਸੌ ਰੁਪਏ ਦਾ, ਵੱਡੇ ਪਨੇ ਦਾ, ਪੱਕੇ ਪ੍ਰਿੰਟ ਨੇ, ਪ੍ਰਿੰਟ ਰਿਓਨ ਦਾ ਕੱਪੜਾ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ। ਟਾਈਗਰ ਪ੍ਰਿੰਟ ਹੈ, ਬਲੈਕ ਵਾਈਟ ਪ੍ਰਿੰਟ ਹੈ। ਟਾਈਗਰ ਪ੍ਰਿੰਟਾਂ ਦੇ ਕਈ ਡਿਜ਼ਾਈਨ ਮਿਲ ਜਾਣਗੇ, ਫਲਾਵਰ ਵਾਲੇ ਡਿਜ਼ਾਈਨ ਮਿਲ ਜਾਣਗੇ, ਆਹ ਕਲਰ ਮਿਲ ਜਾਣਗੇ, ਆਹ ਵਾਲੇ ਕਲਰ ਚਾਰਟ ਮਿਲ ਜਾਣਗੇ ਜੀ, ਆਹ ਵਾਲੇ ਕਲਰ ਚਾਰਟ ਮਿਲ ਜਾਣਗੇ ਜੀ, ਆਹ ਵਾਲੇ ਕਲਰ ਮਿਲ ਜਾਣਗੇ ਜੀ, ਆਹ ਵਾਲੇ ਕਲਰ ਮਿਲ ਜਾਣਗੇ ਜੀ, ਆਹ ਕਲਰ ਪਏ ਆ ਜੀ, ਆਹ ਵਾਲੇ ਕਲਰ ਪਏ ਆ ਜੀ। ਟਾਈਗਰ ਪ੍ਰਿੰਟ ਦਾ ਪ੍ਰਿੰਟ ਰਿਓਨ ਦਾ ਸੂਟ ਹੈ ਜੀ, ਵੱਡੇ ਪਨੇ ਦਾ ਹੁੰਦਾ, ਸਾਢੇ ਤਿੰਨ ਮੀਟਰ ਕੱਪੜਾ ਪੂਰਾ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ। ਆਹ ਕਲਰ ਚਾਰਟ ਪਏ ਆ ਜੀ। ਆਹ ਮੈਚਿੰਗ ਸੂਟ ਹੈ ਜੀ ਢਾਈ ਸੌ ਰੁਪਏ ਦਾ।
ਆਹ ਕਲਰ ਪਏ ਜੀ ਸਾਰੇ ਮੈਚਿੰਗ ਸੂਟਾਂ ਦੇ। ਪਿਓਰ ਕਾਟਨ ਦਾ ਕੱਪੜਾ, ਢਾਈ ਸੌ ਰੁਪਏ ਦਾ ਸੂਟ ਹੈ ਜੀ। ਆਹ ਕਲਰ ਪਏ ਨੇ ਜੀ, ਆਹ ਵਾਲੇ ਕਲਰ ਪਏ। ਆਹ ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਪਿਓਰ ਜੈਪੁਰੀ ਕਾਟਨ, ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਸਿਰਫ ਔਰ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ। ਪਿਓਰ ਜੈਪੁਰੀ ਕਾਟਨ ਦਾ ਕੱਪੜਾ ਜੀ। ਮੈਚਿੰਗ ਮਿਲ ਜੂਗਾ, ਆਲ ਓਵਰ ਮਿਲ ਜੂਗਾ ਸੂਟ। ਮੈਚਿੰਗ ਪ੍ਰਿੰਟ ਸਲਵਾਰਾਂ ਨਾਲ ਤੇ ਕੰਟਰਾਸਟ ਵਧੀਆ ਜੀ। ਪਿਓਰ ਜੈਪੁਰੀ ਕਾਟਨ ਦਾ ਕੱਪੜਾ ਹੈ, ਸਿਰਫ ਔਰ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਸੈਂਡ ਕਰ ਦਿਓ, ਪੀਸ ਮਿਲ ਜੂਗਾ ਜੀ, ਕਲਰ ਮਿਲ ਜੂਗਾ। ਕੋਈ ਵੀ ਕਲਰ ਚਾਹੀਦਾ ਸਕਰੀਨਸ਼ਾਟ ਸੈਂਡ ਕਰ ਦਿਓ, ਕਲਰ ਮਿਲ ਜੂਗਾ। ਉਹ ਪਿਓਰ ਜੈਪੁਰੀ ਕਾਟਨ, ਵਧੀਆ ਕਾਟਨ ਹੈ ਜੀ। ਸਿਰਫ ਔਰ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ। ਆਹ ਕਲਰ ਚਾਰਟ ਸਾਰੇ ਪਏ ਜੀ। ਆਲ ਓਵਰ ਸੂਟ ਵੀ ਮਿਲ ਜਾਣਗੇ, ਮੈਚਿੰਗ ਵੀ ਮਿਲ ਜਾਣਗੇ ਲਾਈਨਾਂ ਵਾਲੀਆਂ ਸਲਵਾਰਾਂ ਨਾਲ, ਪ੍ਰਿੰਟ ਕਮੀਜ਼। ਆਹ ਵਾਲੇ ਕਲਰ ਪਏ ਆ ਜੀ, ਆਹ ਵਾਲੇ ਕਲਰ ਹੈ ਜੀ, ਆਹ ਵਾਲੇ ਕਲਰ ਹੈ ਜੀ, ਆਹ ਵਾਲੇ ਕਲਰ ਪਏ ਆ ਜੀ। ਇਹ ਦੇਖੋ ਕਲਰ ਚਾਰਟ ਸਾਰੇ ਵਧੀਆ ਜੀ। ਆਹ ਸਾਰੇ ਕਲਰ ਪਏ ਨੇ ਇਹਦੇ ਵਿੱਚ, ਦੇਖ ਲਓ ਜੀ। ਆਹ ਵਾਲੇ ਕਲਰ ਮਿਲ ਜਾਣਗੇ ਜੀ, ਆਹ ਵਾਲੇ ਕਲਰ ਮਿਲ ਜਾਣਗੇ ਜੀ, ਆਹ ਵਾਲੇ ਕਲਰ ਮਿਲ ਜਾਣਗੇ ਜੀ। ਆਹ ਦੇਖੋ, ਆਹ ਵਾਲੇ ਕਲਰ ਮਿਲ ਜਾਣਗੇ। ਜ਼ਿਆਦਾ ਇਹਦੇ ਵਿੱਚ ਸਭ ਤੋਂ ਜ਼ਿਆਦਾ ਵਾਈਟ ਬਲੈਕ ਚੱਲਦਾ। ਵਾਈਟ ਬਲੈਕ ਦੀ ਕੰਬੀਨੇਸ਼ਨ ਵੀ ਬਹੁਤ ਵਧੀਆ ਹੈ। ਆਹ ਦੇਖੋ, ਡਿਜ਼ਾਈਨਾਂ ਸਾਰੀਆਂ ਅਲੱਗ-ਅਲੱਗ ਆਉਣਗੀਆਂ, ਪ੍ਰਿੰਟ ਸਾਰੇ ਅਲੱਗ-ਅਲੱਗ ਆਉਣਗੇ ਜੀ। ਆਹ ਕਲਰ ਪਏ ਆ ਜੀ, ਆਹ ਵਾਲੇ ਕਲਰ ਪਏ ਆ ਜੀ। ਆਹ ਦੇਖ ਲਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ। ਕਿੱਥੋਂ ਦੇਖ ਰਹੇ ਹੋ ਤੁਸੀਂ ਕਮੈਂਟ ਕਰਕੇ ਦੱਸਿਓ ਜ਼ਰੂਰ। ਬਾਕੀ ਕੋਈ ਵੀਡੀਓ ਦੇ ਵਿੱਚ ਕਮੀ ਹੈ ਤਾਂ ਸਾਨੂੰ ਦੱਸਿਓ ਜ਼ਰੂਰ ਜੀ। ਅਸੀਂ ਵਧੀਆ ਤੋਂ ਵਧੀਆ ਵੀਡੀਓ ਬਣਾ ਕੇ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ। ਹਰ ਨਵੀਂ ਕਲੈਕਸ਼ਨ ਦੀ ਵੀਡੀਓ ਬਣਾਇਆ ਕਰਾਂਗੇ ਜੀ। ਬਾਕੀ ਤੁਸੀਂ ਕਿਸ ਜਗ੍ਹਾ ਤੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਆਹ ਸਾਰੇ ਕਲਰ ਪਏ ਨੇ।
ਆਹ ਦੇਖ ਲਓ, ਆਹ ਦੁਪੱਟੇ ਹੈ ਜੀ, ਦੋ ਸੌ ਰੁਪਏ ਦਾ ਕਢਾਈ ਵਾਲਾ ਦੁਪੱਟਾ, ਕਢਾਈ ਵਾਲਾ ਦੁਪੱਟਾ ਜੀ ਦੋ ਸੌ ਰੁਪਏ ਦਾ। ਆਹ ਲੋਕੇਸ਼ਨ ਹੈ ਜੀ ਮਾਲੇਰਕੋਟਲਾ ਲੋਹਾ ਬਾਜ਼ਾਰ। ਹਰ ਐਤਵਾਰ ਨੂੰ ਸੇਲ ਲੱਗਦੀ ਹੈ, ਪੂਰੀ ਮਸ਼ਹੂਰ ਸੇਲ ਹੈ ਜੀ। ਆਹ ਲੋਕੇਸ਼ਨ ਹੈ। ਸਾਡਾ ਕੰਟੈਕਟ ਨੰਬਰ ਸਕਰੀਨ 'ਤੇ ਚੱਲ ਰਿਹਾ ਜੀ ਵੀਡੀਓ ਦੇ ਵਿੱਚ, ਕਾਲ ਕਰਕੇ ਤੁਸੀਂ ਆ ਸਕਦੇ ਹੋ। ਆਓ, ਕੰਟੈਕਟ ਕਰੋ।